ਸਰਕਾਰੀ ਦਫ਼ਤਰ ਦੇ ਵਿੱਚ ਸਰਕਾਰੀ ਮੁਲਾਜ਼ਮ ਨੇ, ਸਰਕਾਰੀ ਦਫ਼ਤਰ ਦੇ ਵਿੱਚ ਜਿਹੜਾ ਪੋਲੀਟੀਕਲ ਚੇਅਰਮੈਨ ਹੁੰਦਾ ਹੈ ਮਾਰਕੀਟ ਕਮੇਟੀ ਦਾ, ਉਹ ਚੇਅਰਮੈਨ ਵੱਲੋਂ ਇਹਨਾਂ ਦੇ ਨਾਲ ਬੜੀ ਬੇਰਹਿਮੀ ਦੇ ਨਾਲ ਤੇ ਅਮਾਨਵੀय ਤਰੀਕੇ ਦੇ ਨਾਲ ਇਹਨਾਂ ਨੂੰ ਮੀਡੀਆ ਦੇ ਸਾਥੀਆਂ ਦੇ ਸਾਹਮਣੇ ਆਈ ਸੀ, ਜਿਸ ਦੇ ਬਾਅਦ ਜਦੋਂ ਆਪ ਜੀ ਮੀਡੀਆ ਦੇ ਸਾਥੀਆਂ ਨੇ ਇਸ ਖਬਰ ਨੂੰ ਚੱਕਿਆ ਤੇ ਉਸ ਤੋਂ ਬਾਅਦ ਜਿਹੜਾ ਹੈ ਐਫ ਆਈ ਆਰ ਕਰਨ ਤੇ ਮਜਬੂਰ ਹੋਣਾ ਪਿਆ ਪੰਜਾਬ ਸਰਕਾਰ ਨੂੰ। ਤੇ ਇੱਕ ਐਫ ਆਈ ਆਰ ਜ਼ਰੂਰ ਇਹਨਾਂ ਤੇ ਰਜਿਸਟਰ ਹੋਈ, ਲੇਕਿਨ ਉਹਦੇ ਵਿੱਚ ਵੀ ਕਈ ਸੈਕਸ਼ਨ ਜਿਹੜੇ ਮਹੱਤਵਪੂਰਨ ਬਣਦੇ ਸੀਗੇ ਸਰਕਾਰੀ ਮੁਲਾਜ਼ਮ ਦੇ ਖਿਲਾਫ ਅ, ਇਸ ਤਰੀਕੇ ਦੀ ਤਸ਼ੱਦਦ ਕਰਨ ਦੇ, ਉਹ ਸੈਕਸ਼ਨ ਨਹੀਂ ਲਗਾਏ ਗਏ। ਅਸੀਂ ਦੋ ਸਤਾਰਾਂ ਤਰੀਕ ਦੀ ਗੱਲ ਹੈ ਕਿ ਜੋ ਆਪਣਾ ਚੇਅਰਮੈਨ ਸਾਹਿਬ ਜੀ ਉਹ ਲੁਧਿਆਣਾ ਵਿੱਚ ਜੋ ਜਿਮਨੀ ਚੋਣਾਂ ਨੇ, ਉੱਥੇ ਆਮ ਆਦਮੀ ਪਾਰਟੀ ਲਈ ਉਹ ਆਪਣਾ ਚੋਣ ਪ੍ਰਚਾਰ ਕਰ ਰਹੇ ਨੇ।
ਅੱਜ ਦੀ ਪ੍ਰੈਸ ਕਾਨਫਰੰਸ ਹੈ, ਇਹ ਮਾਮਲਾ ਕੀ ਹੈ, ਇਹਦੇ ਬਾਰੇ ਦੱਸੋ।
ਅ, ਮਾਮਲਾ ਦੇਖੋ ਜੀ, ਮੀਡੀਆ ਦੇ ਸਾਥੀਆਂ ਨੂੰ ਪਹਿਲਾਂ ਤੋਂ ਹੀ ਜਿਹੜਾ ਹੈ ਪਤਾ ਹੈ ਕਿ ਅੱਜ ਤੋਂ ਕੁਝ ਟਾਈਮ ਪਹਿਲਾਂ ਮੇਰੇ ਨਾਲ ਬੈਠੇ ਨੇ ਸੁਪਰਵਾਈਜ਼ਰ ਨੇ ਮੰਡੀ ਦੇ ਅਰਨੀਵਾਲਾ ਵਿਖੇ, ਇਹਨਾਂ ਦੀ ਸਰਕਾਰੀ ਦਫ਼ਤਰ ਦੇ ਵਿੱਚ ਸਰਕਾਰੀ ਮੁਲਾਜ਼ਮ ਨੇ, ਸਰਕਾਰੀ ਦਫ਼ਤਰ ਦੇ ਵਿੱਚ ਜਿਹੜਾ ਪੋਲੀਟੀਕਲ ਚੇਅਰਮੈਨ ਹੁੰਦਾ ਹੈ ਮਾਰਕੀਟ ਕਮੇਟੀ ਦਾ, ਉਹ ਚੇਅਰਮੈਨ ਵੱਲੋਂ ਇਹਨਾਂ ਦੇ ਨਾਲ ਬੜੀ ਬੇਰਹਿਮੀ ਦੇ ਨਾਲ ਤੇ ਅਮਾਨਵੀय ਤਰੀਕੇ ਦੇ ਨਾਲ ਇਹਨਾਂ ਨਾਲ ਮਾਰਕੁੱਟ ਕੀਤੀ ਗਈ ਸੀ, ਸਿਰਫ ਇਸ ਵਜ੍ਹਾ ਨਾਲ ਕਿਉਂਕਿ ਚੇਅਰਮੈਨ ਦੇ ਉਹ ਨਿਰਦੇਸ਼ ਜੋ ਉਹਨੇ ਜ਼ਬਾਨੀ ਦਿੱਤੇ ਸੀ ਕਿ ਮੇਰੇ ਤੋਂ ਪੁੱਛੇ ਬਗੈਰ ਤੁਸੀਂ ਜਿਹੜਾ ਹੈ ਲੋਕਾਂ ਦੀ ਮੰਡੀ ਨਹੀਂ ਲਿਖੋਗੇ, ਆੜ੍ਹਤੀਆਂ ਦੀ ਫਸਲ ਨਹੀਂ ਤੋਲੋਗੇ, ਕਿਸਾਨਾਂ ਦੀ ਜਿਹੜਾ ਅ, ਪੈਦਾਵਾਰ ਉੱਥੇ ਆਈ ਹੈ ਤੋਲਣ ਵਾਸਤੇ, ਉਹ ਮੇਰੇ ਤੋਂ ਪੁੱਛੇ ਬਗੈਰ ਨਹੀਂ ਕਰੋਗੇ। ਤੇ ਇਹਨਾਂ ਨੇ ਜਦੋਂ ਮਨਾ ਕੀਤਾ ਕਿ ਭਾਈ ਮੈਂ ਇਸ ਚੀਜ਼ ਨੂੰ ਰੋਕ ਨਹੀਂ ਸਕਦਾ, ਜਾਂ ਤਾਂ ਮੈਨੂੰ ਕੋਈ ਦਿਸ਼ਾ ਨਿਰਦੇਸ਼ ਮਿਲੇ ਤੇ ਰੋਕ ਨਹੀਂ ਸਕਦਾ, ਤੇ ਉਹ ਆਪਣੇ ਗੁੱਸਾ ਕੱਢਣ ਵਾਸਤੇ ਇਹਨਾਂ ਨਾਲ ਜਿਹੜੀ ਮਾਰਕੁੱਟ ਕੀਤੀ ਸੀਗੀ, ਉਹ ਤੁਹਾਡੇ ਮੀਡੀਆ ਦੇ ਸਾਥੀਆਂ ਦੇ ਸਾਹਮਣੇ ਆਈ ਸੀ, ਜਿਸ ਦੇ ਬਾਅਦ ਜਦੋਂ ਆਪ ਜੀ ਮੀਡੀਆ ਦੇ ਸਾਥੀਆਂ ਨੇ ਇਸ ਖਬਰ ਨੂੰ ਚੱਕਿਆ ਤੇ ਉਸ ਤੋਂ ਬਾਅਦ ਜਿਹੜਾ ਹੈ ਐਫ ਆਈ ਆਰ ਕਰਨ ਤੇ ਮਜਬੂਰ ਹੋਣਾ ਪਿਆ ਪੰਜਾਬ ਸਰਕਾਰ ਨੂੰ। ਤੇ ਇੱਕ ਐਫ ਆਈ ਆਰ ਜ਼ਰੂਰ ਇਹਨਾਂ ਤੇ ਰਜਿਸਟਰ ਹੋਈ, ਲੇਕਿਨ ਉਹਦੇ ਵਿੱਚ ਵੀ ਕਈ ਸੈਕਸ਼ਨ ਜਿਹੜੇ ਮਹੱਤਵਪੂਰਨ ਬਣਦੇ ਸੀਗੇ ਸਰਕਾਰੀ ਮੁਲਾਜ਼ਮ ਦੇ ਖਿਲਾਫ ਅ, ਇਸ ਤਰੀਕੇ ਦੀ ਤਸ਼ੱਦਦ ਕਰਨ ਦੇ, ਉਹ ਸੈਕਸ਼ਨ ਨਹੀਂ ਲਗਾਏ ਗਏ। ਅਸੀਂ ਦੋ ਦੋ ਦਿਨ ਬਾਅਦ ਹੀ ਉਨੱਤੀ ਤਰੀਕ ਨੂੰ, ਉਨੱਤੀ ਅਪ੍ਰੈਲ ਨੂੰ ਅਸੀਂ ਐਸਐਸਪੀ ਸਾਹਿਬ ਨੂੰ ਇੱਕ ਦਰਖਾਸਤ ਦਿੱਤੀ ਸੀ ਕਿ ਇਹ ਜਿਹੜੀ ਵਾਰਦਾਤ, ਇਹਦੇ ਤਿੰਨ ਸੈਕਸ਼ਨ ਸਾਡੇ ਰਹਿ ਗਏ, ਉਹ ਸੈਕਸ਼ਨ ਵੀ ਇਹਦੇ ਉੱਤੇ ਐਡ ਕੀਤੇ ਜਾਣ, ਲੇਕਿਨ ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ। ਤੇ ਉਸ ਤੋਂ ਬਾਅਦ ਜੋ ਹੈ ਅ, ਜੋ ਤੀਹ ਤਰੀਕ ਨੂੰ ਜੋ ਕੁਲਦੀਪ ਜੀ ਹੈਗੇ ਆ ਚੇਅਰਮੈਨ, ਉਹਨਾਂ ਵੱਲੋਂ ਇੱਕ ਬੇਲ ਐਪਲੀਕੇਸ਼ਨ ਲਗਾਈ ਜਾਂਦੀ ਹੈ ਮਾਨਯੋਗ ਜ਼ਿਲ੍ਹਾ ਅਦਾਲਤ ਫਾਜ਼ਿਲਕਾ ਵਿੱਚ ਕਿ ਜੀ ਇਹ ਮੁਕੱਦਮਾ ਝੂਠਾ ਤੇ ਮੈਨੂੰ ਜ਼ਮਾਨਤ ਦਿੱਤੀ ਜਾਵੇ, ਅਗਰਿਮ ਜ਼ਮਾਨਤ ਜਿਹਨੂੰ ਆਪਾਂ ਐਂਟੀਸਪੇਟਰੀ ਬੇਲ ਕਹਿੰਦੇ ਆ। ਉਹਨਾਂ ਨੇ ਉਹ ਦਰਖਾਸਤ ਲਗਾਈ ਸੀ, ਜਿਹਦੇ ਉੱਤੇ ਨੋਟਿਸ ਹੋਇਆ, ਅਸੀਂ ਪੇਸ਼ ਹੋਏ ਉੱਥੇ। ਅਸੀਂ ਪੇਸ਼ ਹੋ ਕੇ ਆਪਦੇ ਤੱਥ ਦੱਸੇ। ਉਸ ਤੋਂ ਬਾਅਦ ਕਈ ਵਾਰੀ ਇਹਦੀ ਸੁਣਵਾਈ ਹੋਈ, ਲਗਭਗ ਤਿੰਨ ਜਾਂ ਚਾਰ ਵਾਰ ਇਹਦੀ ਮੈਟਰ 'ਚ ਸੁਣਵਾਈ ਹੋਈ।
ਉਦੋਂ ਤੱਕਨ ਜੋ ਕੁਲਦੀਪ ਜੀ ਚੇਅਰਮੈਨ ਸਾਹਿਬ ਸੀ, ਉਹਨਾਂ ਕੋਲ ਇੱਕ ਗਨਮੈਨ ਵੀ ਸੀਗਾ ਜੋ ਆਪਣੀ ਪੁਲਿਸ ਪ੍ਰੋਟੈਕਸ਼ਨ ਦੇ ਵਿੱਚ, ਪੁਲਿਸ ਵੱਲੋਂ ਵਾਂਟਡ ਇੱਕ ਬੰਦਾ ਪੁਲਿਸ ਪ੍ਰੋਟੈਕਸ਼ਨ ਦੇ ਵਿੱਚ ਘੁੰਮ ਰਹੇ ਸੀਗੇ ਸਰੇਆਮ। ਅਸੀਂ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਉਹਨਾਂ ਦੱਸਿਆ। ਦੂਜੀ ਇੱਕ ਜਗਸੀਰ ਸਿੰਘ ਇੱਕ ਹੋਰ ਹੈ ਇਹਦੇ ਵਿੱਚ ਜਿਹੜੇ ਆਰੋਪੀ ਹੈ ਇਸ ਮੁਕੱਦਮੇ ਵਿੱਚ, ਉਹ ਵੀ ਪਿੱਛੇ ਇੱਕ ਯੁੱਧ ਨਸ਼ਾ ਵਿਰੁੱਧ ਪ੍ਰੋਗਰਾਮ ਜਿਹੜਾ ਸਰਕਾਰ ਦਾ ਚੱਲ ਰਿਹਾ ਹੈ, ਉਹਦੇ ਵਿੱਚ ਡੀਸੀ ਆਫਿਸ ਦੇ ਵਿੱਚ ਸਰਕਾਰੀ ਮੁਲਾਜ਼ਮਾਂ ਦੇ ਨਾਲ ਉੱਥੇ ਮਿਲੇ ਨਜ਼ਰ ਆਏ। ਮੈਂ ਤੁਹਾਨੂੰ ਫੋਟੋਜ਼ ਵੀ ਦਿਆਂਗਾ। ਤੇ ਹੁਣ ਉਸ ਤੋਂ ਬਾਅਦ ਸਤਾਰਾਂ ਤਰੀਕ ਦੀ ਗੱਲ ਹੈ ਕਿ ਜੋ ਆਪਣਾ ਚੇਅਰਮੈਨ ਸਾਹਿਬ ਜੀ ਉਹ ਲੁਧਿਆਣਾ ਵਿੱਚ ਜੋ ਜਿਮਨੀ ਚੋਣਾਂ ਨੇ, ਉੱਥੇ ਆਮ ਆਦਮੀ ਪਾਰਟੀ ਲਈ ਉਹ ਆਪਣਾ ਚੋਣ ਪ੍ਰਚਾਰ ਕਰ ਰਹੇ ਨੇ। ਮੈਂ ਤੁਹਾਨੂੰ ਆਹ ਫੋਟੋਆਂ ਵੈਸੇ ਦੇ ਵੀ ਦਿਆਂਗਾ, ਤੁਹਾਨੂੰ ਦਿਖਾ ਦਿੰਨਾ। ਆਹ ਜਗਸੀਰ ਸਿੰਘ ਜੀ ਡੀਸੀ ਦਫ਼ਤਰ ਦੇ ਵਿੱਚ ਨਜ਼ਰ ਆ ਰਹੇ ਨੇ। ਇਹਦੇ ਵਿੱਚ ਇਹ ਜਿਹੜੀ ਇਹਨਾਂ ਨਾਲ ਮਾਰਕੁੱਟ ਕੀਤੀ ਗਈ ਸੀਗੀ ਤੇ ਇਹ ਜਿਹੜਾ ਵੋਟਾਂ ਮੰਗੀਆਂ ਜਾ ਰਹੀਆਂ ਨੇ ਲੁਧਿਆਣੇ ਵਿੱਚ, ਇਹ ਅਸੀਂ ਸੋਸ਼ਲ ਮੀਡੀਆ ਤੋਂ ਹੀ ਪ੍ਰਾਪਤ ਕੀਤੀਆਂ ਨੇ ਚੀਜ਼ਾਂ, ਕਿਉਂਕਿ ਪੁਲਿਸ ਇਹ ਕਹਿ ਰਹੀ ਹੈ ਕਿ ਜੀ ਉਹਨਾਂ ਦਾ ਫੋਨ ਆਫ ਆ ਰਿਹਾ ਜੀ, ਸਾਨੂੰ ਪਤਾ ਨਹੀਂ ਕਿੱਥੇ ਹੈ। ਤੇ ਜੇ ਪੁਲਿਸ ਮੁਲਾਜ਼ਮ ਥੋੜੀ ਜੀ ਆਪਣੀ ਸੋਸ਼ਲ ਮੀਡੀਆ ਵੱਲ ਹੀ ਨਜ਼ਰ ਪਾ ਲੈਣਗੇ ਤਾਂ ਉਹਨਾਂ ਨੂੰ ਪਤਾ ਚੱਲੇਗਾ ਕਿ ਅੱਜ ਮਾਨਯੋਗ ਚੇਅਰਮੈਨ ਸਾਹਿਬ ਇਲਾਂਟੇ ਮਾਲ ਚੰਡੀਗੜ੍ਹ ਵਿੱਚ ਘੁੰਮਣ ਵੀ ਗਏ ਹੋਏ ਨੇ, ਉਹਨਾਂ ਨੇ ਆਪਣੇ ਦੋਸਤਾਂ ਦੇ ਨਾਲ ਫੋਟੋਜ਼ ਵੀ ਪਾਈਆਂ ਨੇ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਜਦੋਂ ਸਾਰੇ ਤੱਥ ਅਦਾਲਤ ਦੇ ਸਾਹਮਣੇ ਆਏ ਤੇ ਮਾਨਯੋਗ ਅਦਾਲਤ ਨੇ ਬਾਈ ਤਰੀਕ ਨੂੰ ਉਹਨਾਂ ਦੀ ਜਿਹੜੀ ਜ਼ਮਾਨਤ ਯਾਚਿਕਾ ਉਹਨੂੰ ਰੱਦ ਕਰ ਦਿੱਤਾ ਸੀਗਾ। ਉਸ ਤੋਂ ਬਾਅਦ ਵੀ ਕਈ ਵਾਰੀ ਉਪਰਾਲੇ ਕੀਤੇ ਗਏ, ਕੋਸ਼ਿਸ਼ ਕੀਤੀ ਗਈ ਜਿਹੜੀ ਇਹਨਾਂ ਯੂਨੀਅਨ ਵੱਲੋਂ ਵੀ, ਇਹਨਾਂ ਵੱਲੋਂ, ਗੌਰਵ ਜੀ ਵੱਲੋਂ ਵੀ, ਕਿ ਇਹਦੇ ਵਿੱਚ ਅਰੈਸਟ ਕੀਤੀ ਜਾਏ, ਕਿਉਂਕਿ ਮਾਮਲਾ ਬਹੁਤ ਸੰਗੀਨ ਹੈ। ਈਵਨ ਕਿ ਮੈਂ ਬੇਲ ਦਾ ਆਰਡਰ ਵੀ ਤੁਹਾਨੂੰ ਜ਼ਰੂਰ ਮੁਹੱਈਆ ਕਰਾ ਦਿਆਂਗਾ, ਉਹਦੇ ਵਿੱਚ ਬਕਾਇਦਾ ਇਹ ਚੀਜ਼ ਲਿਖੀ ਹੈ ਮਾਨਯੋਗ ਅਦਾਲਤ ਨੇ ਕਿ ਇੱਕ ਅਮਾਨਵੀय ਤਰੀਕੇ ਨਾਲ ਜਿਹੜਾ ਇੱਕ ਸਰਕਾਰੀ ਮੁਲਾਜ਼ਮ ਨਾਲ ਕੁੱਟਮਾਰ ਹੋਈ ਹੈ, ਇਹ ਬਹੁਤ ਸੀਰੀਅਸ ਮੈਟਰ ਹੈ ਤੇ ਮੈਸੇਜ ਜਿਹੜਾ ਹੈ ਉਹ ਸੁਸਾਇਟੀ ਸਹੀ ਜਾਣਾ ਚਾਹੀਦਾ ਹੈ। ਇਸ ਵਜ੍ਹਾ ਨਾਲ ਉਹਨੂੰ ਰੱਦ ਵੀ ਕੀਤਾ ਗਿਆ। ਤੇ ਮੈਨੂੰ ਹੁਣ ਪਤਾ ਚੱਲਿਆ ਕਿ ਅੱਜ ਉਹ ਸ਼ਾਇਦ ਇਲਾਂਟੇ ਮਾਲ ਵੀ ਘੁੰਮ ਰਹੇ ਨੇ। ਤੇ ਅੱਜ ਦੀ ਪ੍ਰੈਸ ਕਾਨਫਰੰਸ ਕਰਨ ਦਾ ਜੋ ਮੰਤਵ ਹੈ ਉਹ ਇਹ ਹੈਗਾ ਕਿ ਸਰਕਾਰੀ ਪ੍ਰੋਟੈਕਸ਼ਨ ਦੇ ਵਿੱਚ ਜਿਹੜਾ ਚੇਅਰਮੈਨ ਜੀ ਇਸ ਵੇਲੇ ਜਾ ਰਹੇ ਨੇ, ਤੁਹਾਨੂੰ ਇਹ ਵੀ ਦੱਸ ਦਿੰਦਾ ਕਿ ਇਹਨਾਂ ਦੀ ਚੇਅਰਮੈਨੀ ਰੱਦ ਕਰਨ ਲਈ ਵੀ ਜਿਹੜਾ ਹੈ ਮੰਡੀ ਬੋਰਡ ਵੱਲੋਂ ਲਿਖ ਕੇ ਪੰਜਾਬ ਸਰਕਾਰ ਨੂੰ ਦਿੱਤਾ ਜਾ ਚੁੱਕਿਆ ਹੈ, ਲੇਕਿਨ ਉਸ ਤੇ ਵੀ ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ ਹੈ। ਕਿਉਂਕਿ ਮੈਂ ਇੱਕ ਵਕੀਲ ਹਾਂ, ਮੈਂ ਆਪਦੇ ਕਲਾਇੰਟ ਦੀ ਗੱਲ ਦੱਸਣੀ ਹੈ ਤੇ ਮੈਂ ਨਾਲ ਇਹ ਵੀ ਕਹਿਣਾ ਚਾਹੂੰਗਾ ਕਿ ਸਰਕਾਰ ਨੂੰ ਇਹ ਦੇਖਣਾ ਚਾਹੀਦਾ ਕਿ ਸਰਕਾਰ ਦੀ ਬਦਨਾਮੀ ਹੋ ਰਹੀ ਹੈ। ਸਰਕਾਰ ਦਾ ਇੱਕ ਨੁਮਾਇੰਦਾ ਸਰਕਾਰੀ ਮੁਲਾਜ਼ਮ ਨੂੰ ਐਸ ਅਮਾਨਵੀय ਤਰੀਕੇ ਦੇ ਨਾਲ ਜਿਹੜਾ ਮਨੁੱਖੀ ਅਧਿਕਾਰਾਂ ਦੀ ਘਾਣ ਕਰਦੇ ਹੋਏ ਜੋ ਇਹਨਾਂ ਨਾਲ ਤਸ਼ੱਦਦ ਹੋਈ ਹੈ, ਉਹਦਾ ਇਨਸਾਫ ਤਾਂ ਕੀ ਮਿਲਣਾ, ਉਹਨੂੰ ਪ੍ਰੋਟੈਕਸ਼ਨ ਮਿਲੀ ਹੋਈ ਹੈ, ਵੋਟਾਂ ਮੰਗ ਰਿਹਾ ਸਰੇਆਮ, ਸਰੇਆਮ ਘੁੰਮ ਰਿਹਾ ਤੇ ਨਾ ਪੁਲਿਸ ਦੀ ਕੋਈ ਇਹਦੇ ਵਿੱਚ ਕਾਰਵਾਈ ਹੁਣ ਤੱਕ ਹੋਈ ਹੈ। ਤੇ ਪ੍ਰੈਸ ਕਾਨਫਰੰਸ ਦੇ ਜ਼ਰੀਏ ਇਹ ਆਪਣੀਆਂ ਮੰਗਾਂ ਰੱਖਣਗੇ ਪ੍ਰਸ਼ਾਸਨ ਨੂੰ, ਪੁਲਿਸ ਨੂੰ, ਸਰਕਾਰ ਨੂੰ।
ਲੋੜ ਹੀ ਨਹੀਂ, ਆਵਾਜ਼ ਆ ਜਾਏਗੀ। ਫਰਸਟ ਵਾਲਾ ਰਹਿਣ ਦੋ, ਫਰਸਟ ਵਾਲਾ ਰਹਿਣ ਦੋ।
ਸਾਰਿਆਂ ਨੂੰ ਮੇਰੇ ਵੱਲੋਂ ਨਮਸਕਾਰ ਜੀ। ਤੁਹਾਨੂੰ ਪਤਾ ਹੀ ਹੈ ਜੀ ਜੋ ਮੇਰੇ ਨਾਲ ਹੋਇਆ ਹੈ, ਮਤਲਬ ਇੱਕ ਸਰਕਾਰੀ ਮੁਲਾਜ਼ਮ, ਆਪਾਂ ਸਰਕਾਰ ਦੇ ਹੀ ਮੁਲਾਜ਼ਮ ਹੈ, ਕੋਈ ਅਲੱਗ ਨਹੀਂ ਹੈਗੇ, ਸਰਕਾਰ ਦੇ ਨਾਲ ਚੱਲਣ ਵਾਲੇ, ਸਰਕਾਰ ਦੇ ਲਈ ਕੰਮ ਕਰਨ ਵਾਲੇ ਹੈ। ਪਰ ਜੇਕਰ ਸਰਕਾਰ ਦੇ ਮੁਲਾਜ਼ਮ ਦੇ ਨਾਲ ਇਸ ਤਰ੍ਹਾਂ ਦੇ ਹੋਣਗੇ ਤੇ ਨੁਮਾਇੰਦੇ ਜੋ ਕਿ ਸਾਡੇ ਉੱਪਰ ਲਗਾਏ ਗਏ ਆ, ਜੇ ਉਹਨਾਂ ਦੀ ਗਲਤੀ ਹੈ ਤਾਂ ਉਹਨਾਂ ਨੂੰ ਵੀ ਕੋਈ ਨਾ ਕੋਈ ਮਿਲਣੀ ਚਾਹੀਦੀ ਹੈ ਸਜ਼ਾ। ਜ਼ਰੂਰੀ ਨਹੀਂ ਹੁੰਦਾ ਕਿ ਅੱਜ ਜੇ ਸਰਕਾਰੀ ਮੁਲਾਜ਼ਮ ਗਲਤੀ ਕਰ ਰਿਹਾ, ਉਹਨੂੰ ਤੁਸੀਂ ਸਜ਼ਾ ਦੇ ਰਹੇ ਹੋ। ਕਿ ਅੱਜ ਆਪਾਂ ਵੈਸੇ ਮੈਂ ਸਰਕਾਰ ਦੀ ਤਾਰੀਫ ਕਰਾਂਗਾ ਕਿ ਉਹਨਾਂ ਨੇ ਜਿਸ ਤਰ੍ਹਾਂ ਐਮਐਲਏ ਸਾਹਿਬ ਦੀ ਜਿਸ ਤਰ੍ਹਾਂ ਕੋਈ ਹੋਈ ਹੈ ਜਲੰਧਰ ਦੇ ਵਿੱਚ ਕੀਤੀ ਹੈ, ਕਿ ਬਹੁਤ ਵਧੀਆ ਲੱਗਿਆ ਕਿ ਹਾਂ ਵੀ ਸਰਕਾਰ ਕਰ ਰਹੀ ਹੈ ਕੁਝ। ਬਟ ਇੱਕ ਚੇਅਰਮੈਨ ਦੀ ਪ੍ਰੋਟੈਕਸ਼ਨ ਆ ਮੈਨੂੰ ਕੋਈ ਲੱਗੀ ਨਹੀਂ ਕਿ ਹਾਂ ਵੀ ਇੰਨੀ ਵੱਡੀ ਗੱਲ ਹੈਗੀ ਹੈ ਕਿ ਹਾਂ ਵੀ ਚੇਅਰਮੈਨੀ ਖਤਮ ਹੋ ਰਹੀ ਹੈ ਜਾਂ ਕੁਝ। ਸਰਕਾਰ ਨੂੰ ਬੇਨਤੀ ਕਰਦਾ ਹੈ ਕਿ ਸਰਕਾਰ ਜੇ ਹੋਰ ਕੁਝ ਨਹੀਂ ਕਰ ਸਕਦੀ, ਨਹੀਂ ਪੁਲਿਸ ਪਕੜ ਸਕਦੀ, ਕਮ ਸੇ ਕਮ ਉਹਦੀ ਚੇਅਰਮੈਨੀ ਤਾਂ ਰੱਦ ਕਰ ਸਕਦੀ ਹੈ। ਉਹ ਤਾਂ ਸਰਕਾਰ ਦੇ ਹੱਥ 'ਚ ਹੀ ਹੈ ਨਾ, ਕੋਈ ਜ਼ਿਆਦਾ ਦੂਰ ਦੀ ਕੰਮ ਨਹੀਂ। ਇੱਕ ਸਾਈਨ ਕਰਨੇ, ਇੱਕ ਸਾਡੇ ਲਈ ਤਸੱਲੀ ਹੋਏਗੀ, ਇੱਕ ਨੁਮਾਇੰਦਿਆਂ ਲਈ ਜੋ ਪੰਜਾਬ ਦੇ ਮੁਲਾਜ਼ਮ ਹੈ ਉਹਨਾਂ ਲਈ ਤਸੱਲੀ ਦੀ ਗੱਲ ਹੋਏਗੀ ਕਿ ਹਾਂ ਜੇ ਕਿਸੇ ਹੋਰ ਦੇ ਨਾਲ ਵੀ ਹੁੰਦੀ ਹੈ ਤਾਂ ਸਰਕਾਰ ਇਹ ਸਜ਼ਾ ਦਿੰਦੀ ਹੈ।
ਤੁਹਾਡੀ ਜੇ ਆਫੀਸਰ ਲੌਬੀ ਉਹ ਕਿਸ ਹੱਦ ਤੱਕ ਮੁੱਦੇ ਤੇ ਗੰਭੀਰ ਹੈ?
ਉਹ ਸਰ ਇਸ ਗੱਲ ਤੇ ਹੈ ਕਿ ਅਸੀਂ ਚਾਹੁੰਦੇ ਸੀ, ਮੰਨ ਲਓ ਜੇਕਰ ਅਸੀਂ ਧਰਨਾ ਲਗਾਉਣਾ ਚਾਹੁੰਦੇ ਹਾਂ ਤਾਂ ਮੌਕੇ ਤੇ ਜੇ ਅਸੀਂ ਮਤਲਬ ਜੋ ਮੇਰੇ ਨਾਲ ਹੋਈ ਸੀ ਉਹ ਕਿਉਂ ਹੋਈ ਸੀ ਕਿ ਮੈਂ ਜ਼ਿਮੀਂਦਾਰਾਂ ਦੀ ਸੇਵਾ ਕਰਨਾ ਚਾਹੁੰਦਾ ਸੀ, ਬੋਲੀ ਕਰਾਉਣਾ ਚਾਹੁੰਦਾ ਸੀ। ਸਰਕਾਰ ਚਾਹੁੰਦੀ ਸੀ ਜਾਂ ਕਹਿ ਲਓ ਕਿ ਚੇਅਰਮੈਨ ਚਾਹੁੰਦਾ ਸੀ ਕਿ ਬੋਲੀ ਨਾ ਹੋਵੇ, ਸਰਕਾਰ ਚਾਹੁੰਦੀ ਹੈ ਕਿ ਲਗਾਤਾਰ ਬੋਲੀ ਹੋਵੇ। ਅਸੀਂ ਸਰਕਾਰ ਦੇ ਪੱਖ 'ਚ ਚੱਲ ਰਹੇ ਸੀ ਕਿ ਨਹੀਂ ਬੋਲੀ ਹੋਣੀ ਚਾਹੀਦੀ ਹੈਗੀ।
ਚੇਅਰਮੈਨ ਕਿਉਂ ਚਾਹੁੰਦੇ ਸੀਗੇ ਕਿ ਬੋਲੀ ਨਾ ਹੋਵੇ?
ਚੇਅਰਮੈਨ ਸਾਹਿਬ ਦੀ ਕੋਈ
ਕੀ ਮਨਸ਼ਾ ਕੀ ਸੀ?
ਮਨਸ਼ਾ ਇਹ ਹੋ ਸਕਦੀ ਹੈ ਕਿ ਸ਼ਾਇਦ ਕਿਸੇ ਆੜ੍ਹਤੀਆਂ ਦੇ ਨਾਲ ਉਹਨਾਂ ਦੀ ਡਿਸਪਿਊਟ ਹੋਵੇ ਕਿਸੇ ਕਾਰਨ ਕਰਕੇ, ਕਿਸੇ ਤਰ੍ਹਾਂ, ਕਿਉਂਕਿ ਉਹ ਲਗਾਤਾਰ ਕਹਿ ਰਹੇ ਸੀ ਕਿ ਬੋਲੀ ਬੰਦ ਕਰੋ। ਆੜ੍ਹਤੀਆਂ ਦੀ ਬੋਲੀ ਬੰਦ ਕਰਨਾ, ਆੜ੍ਹਤੀਆਂ ਦੀ ਬੋਲੀ ਨਹੀਂ, ਉਹ ਜ਼ਿਮੀਂਦਾਰਾਂ ਦੀ ਬੋਲੀ ਬੰਦ ਹੁੰਦੀ ਹੈ। ਜੇ ਜ਼ਿਮੀਂਦਾਰਾਂ ਦੀ ਬੋਲੀ, ਜ਼ਿਮੀਂਦਾਰ ਨੂੰ ਕਿਉਂ ਆਪਾਂ ਧੁੱਪ 'ਚ ਸਾੜਨਾ ਹੈ? ਜ਼ਿਮੀਂਦਾਰਾਂ ਲਈ ਅਸੀਂ ਉਹਨਾਂ ਦੇ ਸਿਰ ਤੇ ਖਾ ਰਹੇ ਹਾਂ, ਉਹਨਾਂ ਦੇ ਲਈ ਅਸੀਂ ਜੇ ਸੇਵਾ ਨਾ ਕਰਾਂਗੇ ਸਾਡੇ ਦਫ਼ਤਰ ਦਾ ਰੱਖਣ ਦਾ ਸਾਨੂੰ ਕੀ ਮੋਟਿਵ ਕੀ ਹੈ? ਸਾਡਾ ਕੰਮ ਤਾਂ ਇਹੀ ਹੈ ਵੀ ਜ਼ਿਮੀਂਦਾਰਾਂ ਦੀ ਸੇਵਾ ਹੋਵੇ, ਉਹਨਾਂ ਦੇ ਲਈ ਕੰਮ ਹੋਵੇ। ਜੇ ਨਹੀਂ ਕੰਮ ਕਰਾਉਣਾ ਚਾਹੁੰਦੀ ਸਾਨੂੰ ਕਿਸੇ ਹੋਰ ਡਿਪਾਰਟਮੈਂਟ ਸ਼ਿਫਟ ਕਰ ਦੇਣ।
ਸਰ, ਤੁਸੀਂ ਗੱਲ ਕੀਤੀ ਕਿਸਾਨਾਂ ਦੀ, ਕਿਸਾਨ ਯੂਨੀਅਨ ਤੁਹਾਡੇ ਨਾਲ ਹੈ?
ਕਿਸਾਨ ਯੂਨੀਅਨ ਤਾਂ ਹਮੇਸ਼ਾ ਸਾਡੇ ਨਾਲ ਹੀ ਹੋਏਗੀ ਜੇ ਅਸੀਂ ਉਹਨਾਂ ਲਈ ਕੰਮ ਕਰ ਰਹੇ ਹਾਂ। ਮਾਰਕੀਟ ਕਮੇਟੀ ਦੇ ਨਾਲ ਹੀ ਚੱਲੇਗੀ ਕਿਸਾਨ ਯੂਨੀਅਨ।
ਜੋ ਤੁਸੀਂ ਜੋ ਤੁਸੀਂ ਗੱਲ ਕਰ ਰਹੇ ਹੋ ਕਿ ਚੇਅਰਮੈਨ ਦੇ ਅਹੁਦੇ ਤੋਂ ਹਟਾਇਆ ਜਾਵੇ, ਯਾਨੀ ਕਿ ਤੁਹਾਡਾ ਇੱਕ ਮੇਨ ਮਕਸਦ ਹੈ ਵੀ ਉਹਨਾਂ ਨੂੰ ਅਹੁਦੇ ਤੋਂ ਹਟਾਉਣਾ ਚਾਹੀਦਾ।
ਐ ਜੀ ਮੇਰਾ ਮਕਸਦ ਨਹੀਂ ਹੈਗਾ, ਇਹ ਮੁਲਾਜ਼ਮਾਂ ਦਾ ਮਕਸਦ ਹੈ। ਜੇ ਮੁਲਾਜ਼ਮਾਂ ਨੂੰ ਮੋਟੀਵੇਟ ਕਰਨਾ ਹੈ ਕਿ ਹਾਂ ਵੀ ਜੇ ਕਿਸੇ ਨੇ ਗਲਤੀ ਕੀਤੀ ਉਹਨੂੰ ਸਜ਼ਾ ਮਿਲ ਰਹੀ ਹੈ, ਇਹ ਮੇਰਾ ਇਕੱਲੇ ਦਾ ਨਹੀਂ ਹੈਗਾ, ਇਹ ਸਾਰੇ ਮੁਲਾਜ਼ਮਾਂ ਦਾ ਹੈ।
ਇਹ ਜਿਹੜਾ ਸੰਘਰਸ਼ ਚੱਲ ਰਿਹਾ ਉਹ ਕਿੰਨੀ ਦੇਰ ਤੋਂ ਚੱਲ ਰਿਹਾ ਪਿਛਲੇ?
ਇਹ ਜਿਸ ਦਿਨ ਮੇਰੇ ਨਾਲ ਸਤਾਈ ਚਾਰ ਨੂੰ ਹੋਈ ਸੀ, ਸਤਾਈ ਅਪ੍ਰੈਲ ਨੂੰ, ਉਸ ਦਿਨ ਤੋਂ ਬਾਅਦ ਲਗਾਤਾਰ ਚੱਲ ਰਿਹਾ ਜੀ
ਸੰਘਰਸ਼। ਸਾਰੇ ਪੰਜਾਬ ਪੱਧਰ ਤੇ ਵਿੱਢਿਆ ਗਿਆ ਸੀਗਾ।
ਹਾਂਜੀ।
ਅਰਨੀ ਵਾਲਾ ਮਾਰਕੀਟ ਕਮੇਟੀ ਦੇ ਵਿੱਚ ਵੀ, ਹੋਰ ਜਗ੍ਹਾ ਵੀ ਧਰਨੇ ਲੱਗੇ।
ਬਿਲਕੁਲ।
ਠੀਕ ਹੈ। ਫਿਰ ਅਸੀਂ ਦੇਖਿਆ ਕਿ ਜਿਹੜਾ ਮੀਡੀਆ ਸੀ, ਮੀਡੀਆ ਨੇ ਦੂਸਰੇ ਚੰਡੀਗੜ੍ਹ, ਇਵਨ then Chandigarh ਤੱਕ ਤੋਂ ਵੀ ਮੁੱਦੇ ਚੱਕੇ, ਲੁਧਿਆਣੇ ਤੋਂ ਵੀ ਚੱਕੇ।
ਹਾਂਜੀ।
ਕੀ ਸਰਕਾਰ ਨੂੰ ਕੋਈ ਹਲੂਣਾ ਮਿਲਿਆ?
ਐ ਜੀ, ਸਟਾਰਟਿੰਗ ਜੋ ਸੀ ਨਾ ਜੀ, ਸਟਾਰਟਿੰਗ ਸਾਡੀ ਬਹੁਤ ਵਧੀਆ ਸੀ ਕਿ ਹਾਂ ਵੀ ਸਾਰੇ ਮੁਲਾਜ਼ਮ ਨਾਲ ਸੀ, ਇਕੱਠ ਚੱਲ ਰਿਹਾ ਸੀ। ਲੇਕਿਨ ਉਸ ਤੋਂ ਬਾਅਦ ਇੱਕ ਆਪਾਂ ਨੂੰ ਯਾਦ ਹੋਏਗਾ ਕਿ ਚੱਲਿਆ ਸੀ ਕਿ ਪਾਕਿਸਤਾਨ ਵੱਲੋਂ ਜੰਗ ਦੇ ਐਲਾਨ ਹੋਇਆ ਸੀ, ਲਗਾਤਾਰ ਦਸ ਦਿਨ ਉਸ 'ਚ ਸਾਰੇ ਰੁੱਝੇ ਰਹੇ। ਅਸੀਂ ਤਾਂ ਕਰਕੇ ਨਹੀਂ ਕੀਤਾ ਕਿਉਂਕਿ ਸਾਨੂੰ ਐਸੀ ਜਲਦੀ ਤੋਂ ਜਲਦੀ ਫਸਲ ਚੱਕੀ ਜਾਵੇ ਤੇ ਸਾਰੇ ਜ਼ਿਮੀਂਦਾਰ ਫ੍ਰੀ ਹੋ ਜਾਣ, ਤਾਂ ਕਿ ਕਿਸੇ ਤਰ੍ਹਾਂ ਦੇ ਕਿਸੇ ਮਤਲਬ ਚਲੋ ਅੱਗੇ ਹੋ ਸਕਦੀ ਹੈ ਵੀ ਸ਼ਾਇਦ ਜੰਗ ਵੱਧ ਵੀ ਜਾਂਦੀ, ਲੇਕਿਨ ਜ਼ਿਮੀਂਦਾਰ ਨਾ ਤਕਲੀਫ ਚ ਆਵੇ। ਜਦੋਂ ਅਸੀਂ ਉਸ ਤੋਂ ਫ੍ਰੀ ਹੋ ਕੇ ਅਸੀਂ ਆਹ ਡਿਮਾਂਡ ਰੱਖੀ ਆਪਣੀ, ਮੰਡੀ ਬੋਰਡ ਨੇ ਬਾਰਾਂ ਤਰੀਕ ਨੂੰ ਉਹਨਾਂ ਦੀ ਚੇਅਰਮੈਨੀ ਰੱਦ ਲਈ ਲੈਟਰ ਕੱਢਤੀ। ਸਾਨੂੰ ਇਸ ਚੀਜ਼ ਦੀ ਤਸੱਲੀ ਹੈ ਕਿ ਗਵਰਨਰ ਸਾਹਿਬ ਨੂੰ ਮੈਂ ਮਿਲਿਆ ਸੀ, ਗਵਰਨਰ ਸਾਹਿਬ ਨੇ ਮੇਰੀ ਸਪੋਰਟ ਕੀਤੀ, ਮੁਲਾਜ਼ਮਾਂ ਨੇ ਮੇਰੀ ਸਪੋਰਟ ਕੀਤੀ, ਉਹਨਾਂ ਨੇ ਬਕਾਇਦਾ ਉੱਥੇ ਮਿਲੇ, ਸਰ ਨੂੰ ਮਿਲੇ, ਰਾਮਵੀਰ ਸਰ ਹੈਗੇ ਆਈਏਐਸ ਅਫਸਰ ਸਾਡੇ, ਉਹਨਾਂ ਨੂੰ ਮਿਲੇ। ਉਹਨਾਂ ਨੇ ਬਕਾਇਦਾ ਸਾਨੂੰ ਕਿਹਾ ਕਿ ਆ ਮੈਂ ਲੈਟਰ ਕੱਢ ਰਿਹਾ ਹੈਗਾ ਤੇ ਆ ਜਾ ਰਹੀ ਹੈ ਖੇਤੀਬਾੜੀ ਵਿਭਾਗ ਨੂੰ। ਉਹਨਾਂ ਨੇ ਮੇਰੇ ਸਾਹਮਣੇ ਉਹ ਲੈਟਰ ਭੇਜੀ ਹੈ ਔਰ ਉਸ ਤੋਂ ਬਾਅਦ ਖੇਤੀਬਾੜੀ ਵਿਭਾਗ 'ਚ ਇਹ ਪੈਂਡਿੰਗ ਪਿਆ ਹੈ। ਹੁਣ ਅਸੀਂ ਤਾਂ ਵੇਟ ਕਰ ਰਹੇ ਕਿ ਖੇਤੀਬਾੜੀ ਵਿਭਾਗ ਵੀ ਸਰਕਾਰ ਦਾ ਹੀ ਵਿਭਾਗ ਹੈ, ਅਸੀਂ ਸਰਕਾਰ ਦੇ ਮੁਲਾਜ਼ਮ ਹੈ, ਸਾਡੇ ਲਈ ਕੁਝ ਕਰਨ।
ਦੇਖੋ, ਜੇ ਸਰਕਾਰ ਐਕਸ਼ਨ ਲੈਂਦੀ ਹੈ, ਕੱਲ ਇੱਕ ਬਹੁਤ ਵੱਡਾ ਜਿਹੜਾ ਫਾਜ਼ਿਲਕਾ ਦੇ ਵਿੱਚ ਇੱਕ ਐਸਐਸਪੀ ਨੂੰ ਬਦਲਣਾ, ਚਾਰ ਜਾਣੇ ਮੁਅੱਤਲ ਕਰਨੇ, ਐਸਐਸਪੀ ਨੂੰ ਸਸਪੈਂਡ ਕਰਨਾ, ਉਹ ਵੀ ਸਰਕਾਰ ਦਾ ਇੱਕ ਸ਼ਲਾਘਾਯੋਗ ਕਹਿ ਲਓ ਜਾਂ ਉਹਦਾ ਕਦਮ ਕਹਿ ਲਓ, ਉਹਨਾਂ ਨੇ ਇੱਕ ਐਕਸ਼ਨ ਲਿਆ।
ਹਾਂਜੀ।
ਤੇ ਜਿਹੜਾ ਉਹਨਾਂ ਦਾ ਚੇਅਰਮੈਨ ਹੈ ਤੇ ਸਰਕਾਰ ਉਹਨੂੰ ਕਿਉਂ ਡਿਲੇ ਕਰ ਰਹੀ ਹੈ, ਕਾਰਨ ਕੀ ਹੈ?
ਹਾਂਜੀ
ਮੈਂ ਜਵਾਬ ਦੇਣਾ ਜੀ ਤੁਹਾਨੂੰ ਇਸ ਗੱਲ ਦਾ। ਦੇਖੋ ਜੀ, ਐਸਐਸਪੀ ਸਾਹਿਬ ਨੂੰ ਬਦਲਿਆ, ਤੁਸੀਂ ਜਿਹੜਾ ਮੁੱਦਾ ਚੱਕਿਆ, ਉਹ ਮੁਲਾਜ਼ਮ ਨੇ ਜੀ, ਬਟ ਚੇਅਰਮੈਨ is not ਮੁਲਾਜ਼ਮ।
ਹੂੰ
ਚੇਅਰਮੈਨ ਇੱਕ ਪੋਲੀਟੀਕਲ ਪੋਸਟ ਹੈ।
ਹੂੰ ਹੂੰ
ਉਹ ਉਹਨਾਂ ਦੇ ਆਪਦੇ ਪਿਆਰੇ ਬੰਦੇ ਨੇ। ਉਹਨਾਂ ਨੇ ਪੋਲਿਟਿਕਸ ਪੋਲਿਟਿਕਸ ਨੂੰ ਵੇਖਦੇ ਹੋਏ ਵੀ ਕਿ ਰਾਜਨੀਤਿਕ ਪੋਸਟ ਹੈ, ਰਾਜਨੀਤਿਕ ਤੌਰ ਤੇ ਹੀ ਦਿੱਤੀਆਂ ਜਾਂਦੀਆਂ ਨੇ ਚੇਅਰਮੈਨੀਆਂ ਜਿਹੜੀਆਂ ਦਿੰਦੇ ਨੇ। ਉਹ ਚੇਅਰਮੈਨ ਉਹਨਾਂ ਦਾ ਆਪਦਾ ਬੰਦਾ ਹੈ, ਐਸਐਸਪੀ ਸਾਰਾ ਅਫਸਰਸ਼ਾਹੀ ਹੈ, ਅਫਸਰਸ਼ਾਹੀ ਦੇ ਖਿਲਾਫ ਹੈ ਸਰਕਾਰ, ਮੈਂ ਠੋਕ ਕੇ ਕਹਿ ਸਕਦਾ ਇਸ ਚੀਜ਼ ਨੂੰ।
ਵਕੀਲ ਸਾਹਿਬ, ਚੇਅਰਮੈਨ ਜੇ ਉਹਨਾਂ ਦਾ ਆਪਦਾ ਬੰਦਾ ਸੀ, ਉਹਨਾਂ ਨੇ ਰਮਨ ਅਰੋੜਾ ਵੀ ਉਹਨਾਂ ਦੇ ਜਲੰਧਰ ਤੋਂ ਉਹਨਾਂ ਦਾ ਵੀ ਕੀਤਾ ਸੀਗਾ, ਫਿਰ ਚੇਅਰਮੈਨ ਵਾਸਤੇ ਇੰਨਾ ਕਿਉਂ?
ਇਹੀ ਤਾਂ ਅਸੀਂ ਜਾਣਨਾ ਚਾਹੁੰਦੇ ਹਾਂ ਜੀ ਕਿ ਐਸ ਚੇਅਰਮੈਨ ਵਿੱਚ ਐਡੇ ਕੀ ਸੁਰਖਾਬ ਦੇ ਪਰ ਲੱਗੇ ਹੋਏ ਨੇ ਕਿ ਇਹਦੀ ਚੇਅਰਮੈਨੀ ਵੀ ਨਹੀਂ ਜਾ ਰਹੀ, ਇਹਨੂੰ ਪੁਲਿਸ ਅਰੈਸਟ ਨਹੀਂ ਕਰ ਰਹੀ, ਜਦੋਂ ਕਿ ਸੋਸ਼ਲ ਮੀਡੀਆ ਤੇ ਕਲੀਅਰਲੀ ਨਜ਼ਰ ਆ ਰਿਹਾ ਕਿ ਉਹ ਚੰਡੀਗੜ੍ਹ ਆਪਣੇ ਦੋਸਤਾਂ ਨਾਲ ਘੁੰਮ ਰਹੇ ਨੇ, ਲੁਧਿਆਣੇ ਵਿੱਚ ਜਾ ਕੇ ਉਹ ਵੋਟਾਂ ਮੰਗਦੇ ਨੇ, ਉਹਨਾਂ ਦੇ ਨਾਲ ਪੂਰੀ ਸਪੋਰਟ ਕਰ ਰਹੇ ਨੇ, ਤੇ ਕਿਉਂ ਇਹ ਨਹੀਂ ਕਰਨਾ ਚਾਹੁੰਦੇ? ਇਹ ਤਾਂ ਤੁਹਾਡਾ ਸਵਾਲ ਸਰਕਾਰ ਨੂੰ ਹੋਣਾ ਚਾਹੀਦਾ ਤੇ ਮੈਂ
ਤੁਸੀਂ
ਸਰ, ਇੱਕ ਮੁੱਦਾ
ਧੰਨਵਾਦ ਕਰਦਾ ਕਿ
ਤੁਸੀਂ
ਸਵਾਲ।
ਤੁਸੀਂ ਮੁੱਦਾ ਚੱਕਿਆ।
ਅਰੈਸਟ ਕਰਾਉਣ ਲਈ ਕਿਸੇ ਅਧਿਕਾਰੀ ਨੂੰ ਮਿਲੇ ਹੋ?
ਹਾਂਜੀ,
ਤੁਸੀਂ ਇਹਨਾਂ ਨੂੰ ਅਰੈਸਟ ਕਰਾਉਣ ਲਈ ਕਿਸੇ ਅਧਿਕਾਰੀ ਨੂੰ ਮਿਲੇ ਹੋ?
ਐਸਐਸਪੀ ਸਾਹਿਬ ਨੂੰ ਇਹ ਮੇਰੇ ਖਿਆਲ ਨਾਲ ਪੰਜ ਜਾਂ ਛੇ ਵਾਰੀ ਮਿਲ ਚੁੱਕੇ ਨੇ। ਅਸੀਂ ਬਕਾਇਦਾ ਲੈਟਰ ਵੀ ਉਹਨਾਂ ਨੂੰ ਦੋ ਦਿਨ ਬਾਅਦ ਹੀ ਕੱਢ ਦਿੱਤੀ ਸੀ, ਕਹਿੰਦੇ ਸੈਕਸ਼ਨਸ ਨਹੀਂ ਲਗਾਏ ਗਏ, ਉਹਨਾਂ ਨੂੰ ਐਡ ਕੀਤਾ ਜਾਏ। ਅਰਨੀ ਵਾਲੇ ਦੇ ਐਸਐਚਓ ਨਾਲ ਵੀ ਗੱਲ ਹੋਈ ਸੀ ਕਿ ਇਹਨਾਂ ਨੂੰ ਅਰੈਸਟ ਕੀਤਾ ਜਾਏ। ਈਵਨ ਕਿ ਜਦੋਂ ਪੁਲਿਸ ਵਾਲੇ ਕੋਰਟ ਦੇ ਵਿੱਚ ਆਏ ਸੀ, ਕੋਰਟ ਦੇ ਜੱਜ ਸਾਹਿਬ ਨੇ ਵੀ ਪੁੱਛਿਆ ਸੀ ਕਿ ਵੀ ਇੰਨਾ ਟਾਈਮ ਕਿਉਂ ਲੱਗ ਰਿਹਾ, ਅਰੈਸਟ ਕਿਉਂ ਨਹੀਂ ਹੋ ਰਹੇ। ਉਹਨਾਂ ਨੇ ਜਵਾਬ ਦਿੱਤਾ ਸੀ, ਜਿਹੜਾ ਇਨਵੈਸਟੀਗੇਟਿੰਗ ਅਫਸਰ ਸੀ, ਕਿ ਜੀ ਅਸੀਂ ਫੋਨ ਮਿਲਾਨੇ, ਇਹਨਾਂ ਦਾ ਫੋਨ ਬੰਦ ਹੈ, ਅਸੀਂ ਟਰੇਸ ਨਹੀਂ ਕਰ ਪਾ ਰਹੇ ਕਿੱਥੇ ਆ, ਤੇ ਅਸੀਂ ਉਹਨਾਂ ਨੂੰ ਇਹ ਕਿਹਾ ਸੀ ਤੁਸੀਂ ਟਰੇਸ ਕਰ ਲਓ।
ਉਹ ਸੈਕਸ਼ਨ ਲਗਾ ਦਿੱਤੇ ਗਏ ਨੇ ਜੀ, ਉਹ ਸੈਕਸ਼ਨ ਲਗਾ ਦਿੱਤੇ ਗਏ ਜੀ ਡਿਮਾਂਡ ਕੀਤੀ ਸੀ।
ਤੁਹਾਡਾ ਕਹਿਣ ਦਾ ਮਕਸਦ ਸੀ ਵੀ ਉਹ ਆਪਣੇ ਵਕੀਲ ਸਾਹਿਬ ਨੂੰ ਤਾਂ ਮਿਲ ਰਹੇ ਨੇ ਮਗਰ ਪੁਲਿਸ ਨੂੰ ਨਹੀਂ ਮਿਲ ਰਹੇ।
ਬਿਲਕੁਲ ਸਰ, ਮੈਂ ਤਾਂ ਇਸ ਗੱਲ 'ਚ ਕੋਈ ਗੁਰੇਜ਼ ਨਹੀਂ, ਮੈਂ ਤੁਹਾਨੂੰ ਇਹ ਵੀ ਦੱਸ ਸਕਦਾ, ਮੈਂ ਉਹਨਾਂ ਨੂੰ ਆਪਣੀ ਅੱਖਾਂ ਦੇ ਨਾਲ ਦੇਖਿਆ।
ਐਸੇ ਰੋਡ ਦੇ ਉੱਤੋਂ ਜਾਂਦੇ ਹੋਏ ਦੇਖਿਆ, ਬਕਾਇਦਾ ਇੱਕ ਜਿਹੜਾ ਗਨਮੈਨ ਉਹਨਾਂ ਨੂੰ ਮਿਲਿਆ ਹੋਇਆ ਸੀਗਾ, ਤਿੰਨ ਦਿਨ ਬਾਅਦ ਉਹ ਗਨਮੈਨ ਦੇ ਨਾਲ ਘੁੰਮ ਰਹੇ ਸੀਗੇ। ਈਵਨ ਕਿ ਜਲਨ ਆਪਣਾ ਜਲਾਲਾਬਾਦ ਵੀ ਇੱਕ ਦਿਨ ਉਹ ਮਿਲੇ ਨੇ, ਅ, ਕਿਸੇ ਪੋਲੀਟੀਕਲ ਫੰਕਸ਼ਨ ਤੇ ਗਏ ਨੇ, ਉਹਦੀਆਂ ਵੀ ਫੋਟੋਜ਼ ਵਾਇਰਲ ਹੋਈਆਂ ਨੇ।
ਜਿਹੜੇ ਸੈਕਸ਼ਨ ਡਿਮਾਂਡ ਕੀਤੀ ਸੀ, ਉਹ ਲੱਗ ਚੁੱਕੇ ਨੇ ਜੀ?
ਨਹੀਂ ਸਰ, ਉਹ ਸੈਕਸ਼ਨ ਵੀ ਨਹੀਂ ਲੱਗੇ, ਪੁਲਿਸ ਨੇ ਹਾਲੇ ਤੱਕ ਕਾਰਵਾਈ ਨਹੀਂ ਕੀਤੀ। ਮੈਂ ਇਹ ਕਹਿ ਰਿਹਾ, ਠੰਡੇ ਬਸਤੇ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜਿਵੇਂ ਤੁਹਾਡੀ ਯੂਨੀਅਨ ਨੇ ਤੁਹਾਡਾ ਪਹਿਲਾਂ ਸਾਥ ਦਿੱਤਾ, ਜੇ ਧਰਨਾ ਲਾਉਣ ਦੀ ਲੋੜ ਪਏਗੀ, ਤੁਹਾਡੀ ਯੂਨੀਅਨ ਤੁਹਾਡੇ ਨਾਲ ਦੁਬਾਰਾ ਧਰਨਾ ਲਗਾਏਗੀ?
ਬਿਲਕੁਲ ਜੀ, ਬਿਲਕੁਲ।
ਕਦੋਂ ਤੱਕ?
ਜਦੋਂ ਤੱਕ ਇਨਸਾਫ ਨਹੀਂ ਮਿਲਦਾ ਜੀ ਉਹ।
ਸਰ, ਨਹੀਂ ਹੁਣ ਤੁਹਾਡੇ
ਅਗਲਾ ਅਗਲਾ ਤੁਹਾਡਾ ਸਟੈਪ ਕੀ ਹੈ? ਅਗਲਾ ਸਟੈਪ ਕੀ ਹੈ?
ਸਰ, ਅਸੀਂ ਪਹਿਲਾਂ ਤਾਂ ਸਰਕਾਰ ਨੂੰ ਬੇਨਤੀ ਕਰਾਂਗੇ ਕਿ ਸਰਕਾਰ ਜੇ ਕੁਝ ਕਰ ਰਹੀ ਹੈ, ਅੱਜ ਦੀ ਡੇਟ ਸਰਕਾਰ ਐਮਐਲਏ ਖਿਲਾਫ ਐਕਸ਼ਨ ਲੈ ਰਹੀ ਹੈ, ਐਸਐਸਪੀ ਖਿਲਾਫ ਐਕਸ਼ਨ ਲੈ ਰਹੀ ਹੈ, ਕਿੰਨੇ ਵੱਡੇ ਵੱਡੇ ਐਕਸ਼ਨ ਲੈ ਰਹੀ ਹੈ। ਅਸੀਂ ਇਹ ਰਿਕੁਐਸਟ ਕਰਾਂਗੇ ਕਿ ਜਦੋਂ ਐਡੇ ਐਡੇ ਵੱਡੇ ਐਕਸ਼ਨ ਲਏ ਜਾ ਰਹੇ ਹੈ ਤੇ ਇੱਕ ਚੇਅਰਮੈਨ ਖਿਲਾਫ ਵੀ ਐਕਸ਼ਨ ਲਈ ਸਰਕਾਰ। ਅਸੀਂ ਪਹਿਲਾਂ ਤਾਂ ਬੇਨਤੀ ਕਰਕੇ
ਕਿਹੜੀਆਂ ਧਾਰਾਵਾਂ ਦੀ ਜਿਹੜੀ ਡਿਮਾਂਡ ਕੀਤੀ ਗਈ ਸੀਗੀ, ਜਿਹੜੀਆਂ ਲੱਗੀਆਂ ਨਹੀਂ ਗਈਆਂ?
ਸਰ, ਮੈਂ ਤੁਹਾਨੂੰ ਉਹ ਸਾਰੀਆਂ ਧਾਰਾਵਾਂ ਵੀ ਦੱਸ ਦਿੰਦਾ। ਅਸੀਂ ਇਹਦੇ ਵਿੱਚ ਜਿਹੜੀ ਡਿਮਾਂਡ ਕੀਤੀ ਹੈ, ਮੈਂ ਤੁਹਾਨੂੰ ਇਹ ਦੱਸ ਦਿੰਦਾ ਜੀ, ਦੋ ਸੌ ਇੱਕੀ, ਇੱਕ ਸੌ ਬੱਤੀ, ਇੱਕ ਸੌ ਸਤਾਈ ਦੋ, ਇੱਕ ਸੌ ਇੱਕੀ ਇੱਕ, ਤਿੰਨ ਸੌ ਇਕਵੰਜਾ ਤੇ ਤਿੰਨ ਪੰਜ, ਇਹ ਜਿਹੜੇ ਸੈਕਸ਼ਨਸ ਲਗਾਏ ਗਏ ਸੀਗੇ, ਇਹਨਾਂ ਵਿੱਚ ਨਾਨ ਬੇਲੇਬਲ ਹੈ, ਐਸੇ ਵਾਸਤੇ ਉਹਨੂੰ ਬੇਲ ਵਾਸਤੇ ਆਣਾ ਪਿਆ। ਲੇਕਿਨ ਇਹਦੇ ਵਿੱਚ ਸੈਕਸ਼ਨ ਇਕਾਹਠ, ਤਿੰਨ ਸੌ ਇਕਵੰਜਾ ਤੇ ਦੋ ਸੌ ਚੌਵੀ ਹੈ, ਜਿਹੜਾ ਕਿ ਇੱਕ ਸ਼ੜਯੰਤਰ ਤਹਿਤ ਤੇ ਇੱਕ ਸਰਕਾਰੀ ਮੁਲਾਜ਼ਮ ਨੂੰ ਕੰਮ ਕਰਦੇ ਹੋਏ ਰੋਕ ਕੇ ਉਹਨਾਂ ਨਾਲ ਤਸ਼ੱਦਦ ਕਰਨ ਦਾ ਸੈਕਸ਼ਨ ਹੈ, ਉਹ ਸੈਕਸ਼ਨ ਨਹੀਂ ਲਗਾਏ ਗਏ। ਅਸੀਂ ਐਸਐਸਪੀ ਸਾਹਿਬ ਨੂੰ ਬਕਾਇਦਾ ਇੱਕ ਐਪਲੀਕੇਸ਼ਨ ਦੇ ਕੇ ਇਹ ਇਨਫੋਰਮ ਕੀਤਾ ਸੀ ਕਿ ਇਹ ਤਿੰਨ ਸੈਕਸ਼ਨ ਹੋਰ ਨੇ ਜਿਹੜੇ ਇਹਨਾਂ ਤੇ ਲੱਗਣੇ ਚਾਹੀਦੇ ਨੇ, ਲੇਕਿਨ ਅੱਜ ਤੱਕ ਨਹੀਂ ਲਗਾਏ ਗਏ।
ਵਕੀਲ ਸਾਹਿਬ, ਚਲਾਨ ਦਾ ਕੀ ਸਟੇਟਸ ਹੁੰਦਾ ਹੈ? ਚਲਾਨ ਪੇਸ਼ ਕਦੋਂ ਕਰਦੀ ਪੁਲਿਸ?
ਸਰ, ਚਲਾਨ ਪੇਸ਼ ਕਰਦੀ ਜਦੋਂ ਇਨਵੈਸਟੀਗੇਸ਼ਨ ਕੰਪਲੀਟ ਹੋ ਜਾਂਦੀ ਹੈ, ਲੇਕਿਨ ਇਨਵੈਸਟੀਗੇਸ਼ਨ ਕੰਪਲੀਟ ਤਾਂ ਹੋਏਗੀ ਜਦੋਂ ਉਹਨਾਂ ਦੀ ਅਰੈਸਟ ਪਾਣਗੇ। ਤਿੰਨ ਬੰਦਿਆਂ ਦੇ ਖਿਲਾਫ ਐਫ ਆਈ ਆਰ ਹੈ, ਦੋ ਦੀ ਅਸੀਂ ਸਬੂਤ ਵੀ ਦੇ ਦਿੱਤੇ ਪੁਲਿਸ ਨੂੰ ਕਿ ਭਾਈ ਇਹ ਆਲਰੇਡੀ ਘੁੰਮ ਰਹੇ ਨੇ, ਮੌਜ ਕਰ ਰਹੇ ਨੇ, ਤੁਸੀਂ ਇਹਨਾਂ ਨੂੰ ਅਰੈਸਟ ਕਰੋ। ਇਹਨਾਂ ਨੂੰ ਅਰੈਸਟ ਕਰੇਗੀ, ਇਨਵੈਸਟੀਗੇਸ਼ਨ ਕੰਪਲੀਟ ਹੋਏਗੀ, ਫਿਰ ਚਲਾਨ ਦਾ ਪ੍ਰੋਸੈਸ।
ਸਰ, ਕਿੰਨਾ ਦੇਰ ਤੱਕ ਇੰਤਜ਼ਾਰ ਕਰੋਗੇ ਤੁਸੀਂ ਇਸ ਕਾਰਵਾਈ ਤੇ ਕਿ ਉਹਨਾਂ ਨੂੰ ਅਰੈਸਟ ਕੀਤਾ ਜਾਏ? ਫਿਰ ਤੁਹਾਡਾ ਕੀ ਸਟੈਪ ਹੋਏਗਾ?
ਇਸ ਤਰ੍ਹਾਂ ਜੀ, ਜੇ ਪਹਿਲਾਂ ਤਾਂ ਪੁਲਿਸ ਅਰੈਸਟ ਕਰੇ, ਪੁਲਿਸ ਆਪਣਾ ਕੰਮ ਕਰੇ, ਕੁਝ ਦਿਖਾਵੇ ਕਿ ਹਾਂ, ਅਸੀਂ ਕੁਝ ਕੀਤਾ ਹੈ। ਇੱਕ ਬੰਦਾ ਵੀ ਇਹਨਾਂ ਨੂੰ ਨਹੀਂ ਮਿਲਿਆਗਾ। ਦੂਸਰੀ ਗੱਲ ਇਹ ਹੈ ਵੀ ਚਲੋ ਅਰੈਸਟ ਆਪਣੀ ਜਗ੍ਹਾ ਤੇ ਹੀ, ਜੇ ਸਰਕਾਰ ਦੇ ਅਸੀਂ ਮੁਲਾਜ਼ਮ ਹੈ ਤਾਂ ਸਰਕਾਰ ਤਾਂ ਸਾਡੇ ਲਈ ਕੰਮ ਕਰੇ ਕੁਝ। ਅਸੀਂ ਤਾਂ ਸਰਕਾਰ ਨੂੰ ਹੀ ਇਹ ਪਹਿਲਾਂ ਰਿਕੁਐਸਟ ਕਰਾਂਗੇ ਕਿ ਚਲੋ ਪੁਲਿਸ ਆਪਣਾ ਕੰਮ ਕਰੇ, ਸਰਕਾਰ ਆਪਣਾ ਕੰਮ ਕਰੇ, ਜੋ ਜੋ ਕੰਮ ਹੋਣਗੇ, ਜੇ ਚੰਗਾ ਕੰਮ ਹੋਏਗਾ ਤੇ ਛਵੀ ਵੀ ਚੰਗੀ ਬਣੇਗੀ।
ਗੌਰਵ, ਕੋਈ ਸਮਝੌਤੇ ਦੀ ਫਰਮ- ਅਹ ਕੋਈ ਅਹ, ਪੇਸ਼ਕਸ਼ ਹੋਈ ਹੋਵੇ ਜਾਂ ਕੋਈ ਦਬਾਅ ਬਣਾਇਆ ਗਿਆ ਹੋਵੇ ਤੁਹਾਡੇ ਤੇ?
ਦੇਖੋ ਜੀ, ਦਬਾਅ ਤਾਂ ਹਰ ਜਗ੍ਹਾ ਤੋਂ ਬਣਦਾ ਹੀ ਹੈ, ਲੇਕਿਨ ਇਸ ਤਰ੍ਹਾਂ ਕਿ ਆਪਾਂ ਮਤਲਬ ਜੇ ਦਬਾਅ ਨੂੰ ਝੱਲਣਾ ਤਾਂ ਮ- ਮੁਲਾਜ਼ਮ ਨੂੰ ਪੈਂਦਾ ਹੀ ਹੈ ਜੀ। ਹਰ ਜਗ੍ਹਾ ਤੇ ਦਬਾਅ ਝੱਲ ਕੇ ਕੋਈ ਨਾ ਕੋਈ ਫਤਿਹ ਮਿਲਦੀ ਹੈ।
ਹਾਂਜੀ ਵਕੀਲ ਸਾਹਿਬ, ਕੀ ਕਹਿਣਾ ਚਾਹੋਗੇ ਅੰਤ ਦੇ ਵਿੱਚ? ਕੀ ਤੁਹਾਨੂੰ ਲੱਗਦਾ, ਕੀ ਹੱਲ ਨਜ਼ਰ ਆ ਰਿਹਾ?
ਨਹੀਂ, ਇਹਦਾ ਹੱਲ ਇਹੀ ਹੈ ਜੀ, ਕਿਉਂਕਿ ਅਹ, ਮੈਂ ਬਤੌਰ ਵਕੀਲ, ਬਤੌਰ ਇੱਕ ਇਨਸਾਨ, ਮੈਂ ਇਹ ਕਹਿਣਾ ਚਾਹੁੰਦਾ ਕਿ ਇਨਸਾਨੀਅਤ ਦੇ ਉੱਤੇ ਜਿਹੜਾ ਇਹ ਹਮਲਾ ਹੋਇਆ ਹੈ, ਇਹ ਇੱਕ ਸਰਕਾਰੀ ਮੁਲਾਜ਼ਮ ਦੇ ਉੱਤੇ ਹਮਲਾ ਨਹੀਂ ਹੈ, ਇੱਕ ਆਮ ਲੜਾਈ ਨਹੀਂ ਹੈ। ਇੱਕ ਆਦਮੀ ਜੋ ਆਪਣਾ ਕੰਮ ਇਮਾਨਦਾਰੀ ਨਾਲ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਉਹਨੂੰ ਇਮਾਨਦਾਰੀ ਤੋਂ ਪਾਸੇ ਕਰਕੇ ਸਿਰਫ ਆਪਣਾ ਸ਼ੌਕ ਪੂਰਾ ਕਰਨ ਲਈ ਜਾਂ ਆਪਣਾ ਗੱਲ ਨੂੰ ਮਨਵਾਉਣ ਲਈ ਜਿਸ ਹੱਦ ਤੱਕ ਇਹਨਾਂ ਦੇ ਨਾਲ ਮਾਰਕੁੱਟ ਕੀਤੀ ਗਈ ਹੈ, ਮੈਨੂੰ ਲੱਗਦਾ ਹੈ ਕਿ ਜੇ ਸਹੀ ਬੰਦਾ ਕੋਈ ਸਹੀ ਆਪਣੇ ਆਪ ਨੂੰ ਇਨਸਾਨ ਸਮਝਦਾ ਤਾਂ ਉਹਦੀ ਰੂਹ ਕੰਬ ਜਾਏਗੀ ਇਹ ਸੋਚ ਕੇ ਕਿ ਇਹ ਵੀ ਹੋ ਸਕਦਾ ਹੈ ਤੇ ਸਰਕਾਰੀ ਦਫ਼ਤਰ ਦੇ ਵਿੱਚ ਬੈਠ ਕੇ ਇਹ ਹੋ ਸਕਦਾ ਹੈ। ਇਹ ਆਪਣੇ ਆਪ ਵਿੱਚ ਬਹੁਤ ਵੱਡੀ ਚੀਜ਼ ਹੈ। ਮੈਨੂੰ ਲੱਗਦਾ ਸਰਕਾਰ ਟੋਟਲੀ ਫੇਲ ਹੋ ਚੁੱਕੀ ਹੈ। ਲਾਅ ਐਂਡ ਆਰਡਰ the situation ਬਹੁਤ ਖਰਾਬ ਹੈ ਤੇ ਸ਼ਾਇਦ ਐਦਾਂ ਸਿਚੁਏਸ਼ਨਸ ਵਿੱਚ ਮੌਕਾ ਮਿਲਦਾ ਹੈ ਸਰਕਾਰ ਨੂੰ ਕਿ ਅਸੀਂ ਕੁਝ ਕਰੀਏ ਤੇ ਅਸੀਂ ਕਰਕੇ ਦਿਖਾਈਏ ਕਿ ਸਾਡੀ ਛਵੀ ਸੁਧਰੇ। ਤੇ ਮੈਨੂੰ ਨਹੀਂ ਪਤਾ ਕਿ ਇਹ ਚੇਅਰਮੈਨ ਦੀ ਇੰਨੀ ਕਿਉਂ ਜਿਹੜੀ ਇਮ- ਇਮਦਾਦ ਕੀਤੀ ਜਾ ਰਹੀ ਹੈ ਤੇ ਇਹ ਛਵੀ ਸੁਧਾਰਨ ਦੀ ਵੀ ਕੋਸ਼ਿਸ਼ ਨਹੀਂ ਕੀਤੀ ਜਾ ਰਹੀ ਤੇ ਜਿਹੜੇ ਆਪਦੇ ਮੁਲਾਜ਼ਮ ਉਹਨਾਂ ਦੇ ਕੰਮ ਕਰ ਰਹੇ ਨੇ, ਉਹਨਾਂ ਦੇ ਵਾਸਤੇ ਵੀ ਜਿਹੜਾ ਹੈ ਸਰਕਾਰ ਕੁਝ ਨਹੀਂ ਕਰ ਰਹੀ। ਮੈਨੂੰ ਮੈਂ ਵੀ ਇਹਨਾਂ ਦੇ ਅ, ਮਾਧਿਅਮ ਨਾਲ ਇਹ ਕਹਿਣਾ ਚਾਹੁੰਦਾ ਕਿ ਪੁਲਿਸ ਵੀ ਆਪਣਾ ਕੰਮ ਕਰੇ, ਪ੍ਰਸ਼ਾਸਨ ਵੀ ਆਪਣਾ ਕੰਮ ਕਰੇ, ਜੋ ਜੋ ਕਾਰਵਾਈ ਬਣਦੀ ਹੈ ਕਾਨੂੰਨ ਦੇ ਤਹਿਤ ਉਹ ਕਾਰਵਾਈਆਂ ਕਰਨ ਤਾਂ ਕਿ ਲੋਕਾਂ ਦਾ ਐਟਲੀਸਟ ਪੁਲਿਸ ਦੇ ਤਾਂ ਵਿਸ਼ਵਾਸ ਥੋੜਾ ਬਹੁਤ ਬਣੇ ਕਿ ਹਾਂ, ਸ਼ਾਇਦ ਪੁਲਿਸ ਤਾਂ ਆਪਣਾ ਕੰਮ ਕਰ ਰਹੀ ਹੈ।
ਗੌਰਵ ਜੀ, ਲਾਸਟ ਸਵਾਲ ਕਿ ਜਿਹੜਾ ਤੁਹਾਡੇ ਤੇ ਕਾਰਵਾਈ ਹੋਈ ਹੈ ਜੋ ਅ, ਇਹ ਤਾਂ ਬਹੁਤ ਗੰਭੀਰ ਮਾਮਲਾ ਹੋਇਆ ਮਾਰਕੀਟ ਦਾ। ਇਸ ਤੋਂ ਇਲਾਵਾ ਵੀ ਕੋਈ ਉਣਤਾਈਆਂ ਉਹਨਾਂ ਵੱਲੋਂ ਪਹਿਲੇ ਕੀਤੀਆਂ ਜਾਂਦੀਆਂ ਸੀ ਜਿਹੜਾ ਤੁਸੀਂ ਦੇਖਦੇ ਸੀ ਪਹਿਲੇ ਜਾਂ ਕੋਈ ਕਿਸੇ ਤਰੀਕੇ ਦੀ ਹਿੱਟਣਾ ਕਿਸ ਤਰੀਕੇ ਦੀ?
ਮਾਨਸਿਕ ਮਾਨਸਿਕ ਪ੍ਰਤਾੜਨਾ ਤਾਂ ਕਾਫੀ ਦੇਰ ਤੋਂ ਹੋ ਰਹੀ ਸੀ, ਲੇਕਿਨ ਮਾਨਸਿਕ ਤਾਂ ਚਲੋ ਝੱਲੀ ਜਾ ਸਕਦੀ ਹੈ ਕਿ ਚਲੋ ਪ੍ਰੈਸ਼ਰ ਆਂਦਾ ਹੈ, ਕਦੇ ਕੰਮ ਦਾ ਆ ਗਿਆ, ਕਦੇ ਕੁਛ ਕਿਸੇ ਤਰ੍ਹਾਂ ਦਾ ਵੀ ਆ ਗਿਆ, ਲੇਕਿਨ ਕੀ ਉਮੀਦ ਨਹੀਂ ਸੀ ਕਿ ਕਦੇ ਵੀ ਇਸ ਤਰ੍ਹਾਂ ਦਾ ਹੀ ਕੋਈ ਕਾਰਵਾਈ ਹੋਏਗੀ। ਮਤਲਬ ਕਿਉਂਕਿ ਮੇਰੇ ਖਿਆਲ ਨਾਲ ਤਾਂ ਪੂਰੇ ਮਤਲਬ ਮੇਰੇ ਜਨਮ ਤੋਂ ਲੈ ਕੇ ਹਾਲੇ ਤੱਕ ਮੈਂ ਕੋਈ ਖਬਰ ਨਹੀਂ ਪੜ੍ਹੀ ਗੀ ਵੀ ਹਾਂ ਵੀ ਕਿਸੇ ਮੁਲਾਜ਼ਮ ਨਾਲ ਐਦਾਂ ਕੁੱਟਮਾਰ ਹੋਈ ਹੈ ਜਾਂ ਕੁਝ ਹੋਇਆ, ਕਿ ਪਹਿਲੀ ਵਾਰ ਦੇਖਿਆ ਕਿ ਇਹ ਸਰਕਾਰ ਦੇ ਵਿੱਚ ਵੀ ਐਦਾਂ ਦੇ ਕੰਮ ਹੋ ਰਹੇ।
ਅ, ਇਹਦੇ 'ਚ ਸਰ ਮੈਂ ਤੁਹਾਨੂੰ ਇੱਕ ਐਡ ਕਰ ਦਿੰਦਾ ਇਸ ਚੀਜ਼ ਵਿੱਚ। ਅ, ਇੱਕ ਆਡੀਓ ਵੀ ਬਹੁਤ ਵਾਇਰਲ ਹੋਈ ਸੀ, ਇੱਕ ਹੋਰ ਵੀ ਸੁਪਰਵਾਈਜ਼ਰ ਸੀ ਜਿਨ੍ਹਾਂ ਨਾਲ ਬਹੁਤ ਬਹੁਤ ਗੰਦੇ ਤਰੀਕੇ ਨਾਲ ਉਹਨਾਂ ਨਾਲ ਗੱਲ ਕੀਤੀ ਸੀ। ਇਵਨ ਅਸੀਂ ਕੋਰਟ ਦੇ ਵਿੱਚ ਵੀ ਉਹ ਆਡੀਓ ਪਲੇ ਕੀਤੀ ਸੀ ਜਿਹਦੇ ਵਿੱਚ ਸ਼੍ਰੀ ਚੇਅਰਮੈਨ ਸਾਹਿਬ ਜੀ ਕਹਿ ਰਹੇ ਸੀ, ਦਫ਼ਤਰ ਵੜ ਕੇ ਦਿਖਾ, ਤੈਨੂੰ ਮੈਂ ਦਿਖਾਣਾ ਕੰਮ ਕਿੱਦਾਂ ਕਰੀਦਾ ਹੁੰਦਾ ਹੈ। ਤੇ ਇਹ ਬਿਲਕੁਲ ਸਹੀ ਕਹਿ ਰਹੇ, ਮਾਨਸਿਕ ਪ੍ਰਤਾੜਨਾ ਆਪਣੀ ਜਗ੍ਹਾ ਹੈ, ਲੇਕਿਨ ਉਹ ਲੈਵਲ ਇੰਨਾ ਲਿਜਾ ਕਰਕੇ ਫਿਜ਼ੀਕਲ ਅਸੌਲਟ ਕਰਨਾ ਉਹ ਆਪਣੇ ਆਪ ਵਿੱਚ ਬਹੁਤ ਵੱਡੀ ਚੀਜ਼ ਸੀ ਤੇ ਮੈਨੂੰ ਲੱਗਦਾ ਹੈ ਕਿ ਸਰਕਾਰ ਨੂੰ ਅੱਖਾਂ ਖੋਲ੍ਹਣੀਆਂ ਚਾਹੀਦੀਆਂ।
ਓਕੇ।